ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ ਕਿ ਤੁਸੀਂ ਸਾਡੇ ਸੱਦੇ ਤੇ ਹਮੇਸ਼ਾ ਬੜੇ ਕਹਿ ਸਕਦੇ ਕਿ ਹਿੰਮਤ ਨਾਲ ਪਹੁੰਚਦੇ ਹੋ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਕੱਲ ਸਾਡੀ ਮੌਜੂਦਾ ਐਮਐਲਏ ਸਾਹਿਬ ਵੱਲੋਂ ਜਿਹੜੇ ਬੀਬਾ ਨਰਿੰਦਰ ਕੌਰ ਭਰਾਜ ਵੱਲੋਂ ਰਾਤ ਨੂੰ ਇੱਕ ਡਰਾਮਾ ਕੀਤਾ ਗਿਆ ਉਸ ਡਰਾਮੇ ਦੀ ਸਕ੍ਰਿਪਟ ਤੇ ਉਸ ਡਰਾਮੇ ਦੇ ਨਤੀਜਿਆਂ ਦੀ ਆਪਾਂ ਗੱਲ ਕਰਨ ਵਾਸਤੇ ਅੱਜ ਇਕੱਠੇ ਹੋਇਆ ਕਿਰ ਪਿਛਲੇ 2 ਦਿਨ ਦੇ ਵਿੱਚ ਜੋ ਘਟਨਾਕਰਮ ਜਿਹੜਾ ਅੱਜ ਸੰਗਰੂਰ ਹਲਕੇ ਦੇ ਵਿੱਚ ਚੱਲ ਰਿਹਾ ਹੈ ਉਸ ਘਟਨਾਕਰਮ ਤੇ ਉਸ ਧੱਕੇਸ਼ਾਹੀ ਤੇ ਉਹ ਜਿਹੜਾ ਲੋਕਤੰਤਰ ਦੇ ਘਾਣ ਕਰਨ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਹੈ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ ਕੱਲ ਤਕਰੀਬਨ 7:30-8 ਵਜੇ ਮੈਨੂੰ ਇੱਕ ਫੋਨ ਆਇਆ ਕਹਿੰਦੇ ਜੀ ਜਿਹੜੇ ਵੀਡੀਓ ਦਫ਼ਤਰ ਦੇ ਵੀਡੀਓ ਸਾਹਿਬ ਨੇ ਸੋਹੀ ਸਾਹਿਬ ਉਹਨਾਂ ਨੂੰ ਐਸ.ਡੀ.ਐਮ ਦਫ਼ਤਰ ਦੇ ਵਿੱਚ ਐਮ.ਐਲ.ਏ ਭਰਾਜ ਮੈਡਮ ਘੇਰੀ ਖੜੇ ਰਹੇ ਤੋ ਨਾ ਗੱਡੀ ਦੀ ਤਲਾਸ਼ੀ ਹੋ ਰਹੀ ਐ ਤੇ ਮੈਂ ਜਦੋਂ ਉਥੇ ਪਹੁੰਚਿਆ ਗੁਦਰਤੀ ਮੈਂ ਪਟਿਆਲਾ ਆਉਂਦਾ ਸੀ ਪਹੁੰਚਿਆ ਤੇ ਮੈਂ ਜਾ ਕੇ ਦੇਖਿਆ ਤੇ ਬੀਬਾ ਜੀ ਪਹਿਲੀ ਗੱਲ ਤਾਂ ਇਲੈਕਸ਼ਨ ਕੋਡ ਐ ਤੇ ਬੀਬਾ ਜੀ ਐਸਟੀਐਮ ਦੇ ਦਫਤਰ ਦੇ ਵਿੱਚ ਆਰਾਮ ਨਾਲ ਬੈਠੇ ਸੀ ਤੇ ਮੈਨੂੰ ਦੇਖਿਆ ਤੇ ਬੀਬਾ ਜੀ ਉੱਠ ਕੇ ਬਾਹਰ ਆ ਕੇ ਤੇ ਚਲੇ ਗਏ ਉਥੇ ਲੋਕਾਂ ਵੱਲੋਂ ਘਰੌ ਵੀ ਹੋਇਆ ਹੁਣ ਮਸਲਾ ਇੱਥੇ ਆਉਂਦਾ ਹੈ ਕਿ ਕੱਲ ਵੀਡੀਓ ਸਾਹਿਬ ਨੇ ਇਹ ਗੱਲ ਕਹੀ ਕਿ ਜੀ ਮੈਂ ਫੋਨ ਜਿਹੜਾ ਉਹਨਾਂ ਦਾ ਬੰਦ ਆਉਂਦਾ ਸੀ ਮੈਂ ਕਦੇ ਵੀਡੀਓ ਸਾਹਿਬ ਸੋਹੀ ਸਾਹਿਬ ਨੇ ਮੈਂ ਨਹੀਂ ਕਹਿੰਦਾ ਕਿ ਕਿਤੇ ਕਿਸੇ ਨੂੰ ਮੈਂ ਕਿਸਦਾ ਪੱਖ ਪੂਰਕੇ ਜਾਂ ਕਿਸੇ ਨੂੰ ਕਲੀਨ ਚਿੱਟ ਦੇ ਰਿਹਾ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਇੱਕ ਅਫਸਰ ਜਿਹੜਾ ਪੰਜਾਬ ਸਰਕਾਰ ਦਾ ਇੱਕ ਗੈਸਟਰਡ ਅਫਸਰ ਹੈ ਮੈਂ ਸਿਰਫ ਇਹਨਾ ਪੁੱਛਣਾ ਚਾਹੁੰਦਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਇੱਕ ਗੈਸਟਰਡ ਅਫਸਰ ਦੀ ਗੱਡੀ ਚੈੱਕ ਕਰ ਲੇ ਇੱਕ ਉਹਨਾਂ ਦੇ ਆਪਣੇ ਬੰਦੇ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਤੇ ਉੱਥੇ ਡੀਐਸਪੀ ਨੂੰ ਬੁਲਾਇਆ ਗਿਆ ਉੱਥੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ ਉਹਨਾਂ ਨੂੰ ਕਹਿ ਕੇ ਸਾਹਮਣੇ ਉਹਨਾਂ ਦੀ ਚੈਕਿੰਗ ਕਰਾਈ ਗਈ ਤੇ ਫਿਰ ਬੀਬਾ ਜੀ ਵੱਲੋਂ ਮੈਂ ਇਸ ਤੋਂ ਪਹਿਲਾਂ ਕਿ ਕੋਈ ਅਗਲੀ ਗੱਲ ਕਰਾਂ ਬੀਬਾ ਜੀ ਵੱਲੋਂ ਜਨਤਕ ਤੌਰ ਤੇ ਕਿਹਾ ਗਿਆ ਕਿ ਜੇ ਕੋਈ ਚੀਜ਼ ਇੱਥੋਂ ਨਹੀਂ ਮਿਲੂਗੀ ਇਹਦੇ ਚੋਂ ਕੋਈ ਗੱਲ ਨਹੀਂ ਹੋਊਗੀ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ ਮੈਂ ਉਹਦੀ ਵੀਡੀਓ ਇੱਕ ਵਾਰੀ ਜ਼ਰੂਰ ਦਿਖਾਉਣੀ ਚਾਹਣਾ ਤੁਹਾਨੂੰ ਤਾਂ ਕਿ ਤੁਸੀਂ ਇਸ ਚੀਜ਼ ਤੇ ਬੀਬਾ ਜੀ ਨੂੰ ਪੁੱਛ ਸਕੋ ਕਿ ਬੀਬਾ ਜੀ ਤੁਸੀਂ ਇਸ ਗੱਲ ਦਾ ਹੁਣ ਜਵਾਬ ਜ਼ਰੂਰ ਦੇ ਦਿਓ ਆ ਵਿਭਾਨ ਨਰੇਂਦਰ ਕੋਰ ਭਰਾ ਜਿਹੜੇ ਚੈੱਕ ਹੋ ਗਿਆ ਪਰ ਜਿਸ ਵੇਪਨ ਸਟੇਟ ਆ ਗਿਆ ਬਹੁਤ ਵੱਡਾ ਖਬਰ ਹੈ ਜੀ ਸ਼ਿਆਨ ਆਪਣੇ ਚੈਨਲ ਵੀ ਉਹਨਾਂ ਨੇ ਮੈਨੂੰ ਕਹਿੰਦਾ ਕਿ ਨਹੀਂ ਹੈ ਪਰ ਮੇਰੀ ਗੱਡੀ ਚ ਮੈਂ ਮੈਂ ਕੁਝ ਇਹ ਵੀਡੀਓ ਸਾਹਿਬ ਬੋਲ ਰਹੇ ਨੇ ਕਿ ਮੇਰੀ ਗੱਡੀ ਚ ਪੁਛਾਈ ਨਹੀਂ ਹੈ ਕਿ ਮੈਂ ਮੀਡੀਆ ਲੈ ਕੇ ਨਹੀਂ ਆਇਆ ਕੱਲ ਕੋਈ ਵੀ ਗੱਲ ਤੇਰੀਆਂ ਤੇ ਗਲਤ ਹੁੰਦੀਆਂ ਤਾਂ ਮੈਂ ਖਾਫੀ ਮਾਫੀ ਮੈਂ ਜੇ ਕੱਲੂ ਮੀਡੀਆ ਚ ਕੋਈ ਗੱਲ ਗਲਤ ਹੁੰਦੀ ਹੈ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂੰਗੀ ਤੇ মিডিਆ ਦੇ ਵਿੱਚ ਉਹਨਾਂ ਨੇ ਬੀਬਾ ਜੀ ਤੁਸੀਂ ਜੋ ਡਰਾਮੇ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਵਾਲੇ ਕਰਦੇ ਸੀ ਬੀਬਾ ਜੀ ਹੁਣ ਤੁਸੀਂ ਐਮਐਲਏ ਬਣ ਗਏ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਆ ਗਈ ਕਿਰਪਾ ਕਰਕੇ ਡਰਾਮੇ ਬੰਦ ਕਰ ਦਿਓ ਕਿ ਤੁਸੀਂ মিডিਆ ਨੂੰ ਲੈ ਕੇ ਗਏ ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ ਉਹ মিডিਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਅਖੀਰ ਜਦੋਂ ਕੁਛ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ ਹੁਣ ਇਨਕੁਆਰੀ ਕਰ ਲਓ ਫਿਰ ਇਨਕੁਆਇਰੀ ਕਰ ਲੋ ਤੇ ਜੇ ਬੀਬਾ ਜੀ ਤੁਹਾਨੂੰ ਇਹਨੇ ਪੁਖਤਾ ਸਬੂਤ ਸੀ ਮੈਂ ਉਸ ਤੇ ਵੀ ਗੱਲ ਸੁਣੀ ਜਿਹੜਾ ਉਹ ਬੰਦਾ ਸੀ ਜਿਹਨੇ ਸ਼ਿਕਾਇਤ ਕਰਤਾ ਉਹਨੇ ਸ਼ਿਕਾਇਤ ਐਮਐਲਐਨ ਦਿੱਤੀ ਆ ਉਹਨੇ ਕਿਸੇ ਐਸਐਸਪੀ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਨੂੰ ਸ਼ਿਕਾਇਤ ਨਹੀਂ ਦਿੱਤੀ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਪੰਜਾਬ ਦੇ ਵਿੱਚ ਲੱਖਾਂ ਕੰਪਲੇਂਟਸ ਜਿਹੜੀਆਂ ਨੇ ਉਹ ਪਈਆਂ ਨੇ ਜਿਹੜੀਆਂ ਦਫ਼ਤਰਾਂ ਦੇ ਵਿੱਚ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਦੂਜੇ ਪਾਸੇ ਅੱਜ ਇੱਕ ਸ਼ਿਕਾਇਤ ਮੈਂ ਪਹਿਲਾਂ ਇੱਥੇ ਫੇਰ ਉਹੀ ਮੁੱਦਾ ਜ਼ਿਕਰ ਕਰੂੰਗਾ ਕਿ ਨਦਾਮਪੁਰ ਦੇ ਵਿੱਚ ਵੀ ਜਿਹੜਾ ਤੱਕੇ ਸ਼ਾਹੀ ਹੋਈ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਲੋਕਾਂ ਨੇ ਨਹੀਂ ਹੋਣ ਦਿੱਤੀ ਉੱਥੇ ਵੀ ਇੱਕ ਤਰੀਕ ਨੂੰ ਕੰਪਲੇਂਟ ਹੋਈ ਬੇਨਤੀ ਦੀ ਤੇ 2 ਅਕਤੂਬਰ ਛੁੱਟੀ ਵਾਲੇ ਦਿਨ ਜਿਹੜਾ ਤਹਿਸੀਲਦਾਰ ਵੱਲੋਂ ਆਰਡਰ ਜਾਰੀ ਕੀਤਾ ਗਿਆ ਬੇਨਤੀ ਦੇ ਤੇ ਇਸ ਤੋਂ ਮੈਂ ਕਹਣਾ ਵੀ ਇਹ ਤਾਂ ਫਾਸ ਸਰਕਾਰ ਅਮਰੀਕਾ ਕੈਨੇਡਾ ਨੂੰ ਵੀ ਮਾਤ ਪਾ ਗਈ ਭੇਨੀ ਤੇਜ਼ੀ ਹੈ ਤੇ ਅੱਜ ਵੀ ਜਿਹੜਾ ਸੋਹੀ ਸਾਹਿਬ ਨੂੰ ਉੱਥੋਂ ਘੇਰ ਕੇ ਲਿਆਂਦਾ ਕਹਿੰਦੇ ਜੀ ਉਹ ਇਕੱਲੇ ਗੱਡੀ ਚ ਲਾ ਕੇ ਗਏ ਕਿਹੜਾ ਜੁਰਮ ਆ ਜੀ ਮੈਂ ਇਕੱਲਾ ਗੱਡੀ ਚ ਲਾਉਣਾ ਫਿਰ ਕੋਈ ਜੁਰਮ ਕਰਦਾ ਫਿਰ ਕਹਿੰਦੇ ਜੀ ਉਹ ਕਿਸੇ ਉਹਦੇ ਵਿੱਚ ਗਏ ਕੋਰਟ ਸਟੋਰ ਦੇ ਵਿੱਚ ਗਏ ਹੁਣ ਭਾਈ ਕਿਸੇ ਦੇ ਕੋਰਟ ਬੀਬਾ ਜੀ ਤੁਸੀਂ ਰੋਜ਼ ਕਿਸੇ ਨਾ ਕਿਸੇ ਦੇ ਘਰਾਂ ਚ ਕਿਸੇ ਦੇ ਦਫ਼ਤਰਾਂ ਚ ਕਿਸੇ ਦੇ ਕੋਰਟ ਸਟੋਰ ਕਿਸੇ ਫੈਕਟਰੀਆਂ ਚ ਜਾਂਦੇ ਹੋ ਫਿਰ ਕੀ ਉੱਥੇ ਜਾ ਕੇ ਤੁਸੀਂ ਆ ਇਲੈਕਸ਼ਨ ਚ ਵੀ ਜਾਣੋ ਕਿ ਉੱਥੇ ਤੁਸੀਂ ਵੀ ਪੈਸੇ ਲੈ ਕੇ ਆਉਂਦੇ ਜਿਹੜਾ ਉਹਨਾਂ ਨੂੰ ਕਹਿੰਦੇ ਕਿ ਪੈਸੇ ਲੈ ਕੇ ਆਏ ਹੋ ਇਹ ਸਵਾਲ ਹੈ ਮੈਂ ਇੱਥੇ ਇੱਕ ਸਵਾਲ ਹੋਰ ਕਰਨਾ ਚਾਹੁੰਦਾ ਮੈਂ ਸਾਰੇ ਅਫਸਰ ਸਹਿਬਾਨ ਨੂੰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਨੇ 2022 ਚ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ 40% ਰਿਸ਼ਵਤ ਹੈ 40 ਤੋਂ ਚਲੋ ਉਹਨੂੰ 20 ਤੇ ਲਿਆਇਆ ਸੀ ਕਹਿੰਦਾ 1 ਲੱਖ 70 ਹਜ਼ਾਰ ਕਰੋੜ ਦਾ ਬਜਟ ਹੈ 20% ਰਿਸ਼ਵਤ ਹੈ ਤਾਂ 34000 ਕਰੋੜ ਰੁਪਇਆ ਕਹਿੰਦਾ ਮੈਂ ਪੰਜਾਬ ਦਾ ਪਹਿਲੇ ਸਾਲ 'ਚ ਖਤਮ ਕਰ ਦੂੰਗਾ ਮਤਲਬ ਪਹਿਲੇ ਸਾਲ 'ਚ ਮੈਂ ਕਮਾ ਕੇ ਲਿਆਉਂਗਾ 34000 ਕਰੋੜ ਖਜ਼ਾਨਾ ਭਰ ਦੂੰਗਾ ਇਹਦਾ ਮਤਲਬ ਪੰਜਾਬ ਦੇ ਸਾਰੇ ਅਫਸਰ ਸਹਿਬਾਨ ਭ੍ਰਿਸ਼ਟ ਨੇ ਉਹਨਾਂ ਨੇ 2022 'ਚ ਤੋਂ ਨੂੰ ਭ੍ਰਿਸ਼ਟ ਡਿਕਲੇਅਰ ਕਰਤਾ ਸੀ ਮੈਂ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਮੈਂ ਕਹਿੰਦਾ ਪੱਖ ਨਹੀਂ ਪੂਰਦਾ ਇੱਥੇ ਪਰ ਅਫਸਰ ਲੀਡਰ ਜਿਹੜੀ ਸਰਕਾਰ ਹੈ ਇੱਕ ਬਹੁਤ ਸੋਹਣੀ ਮਾਹੌਲ ਦੇ ਵਿੱਚ ਪੰਜਾਬ ਨੂੰ ਜੇ ਅੱਗੇ ਲੈ ਕੇ ਜਾਣਾ ਤਾਂ ਦੋਨਾਂ ਦੇ ਵਿੱਚ ਇੱਕ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ ਪਰ ਇੱਥੇ ਤਾਂ ਜਿੱਥੇ ਦਾ ਸ਼ੁਰੂ ਹੋਇਆ ਉਹਦੇ ਦੇ ਆਫਸਰ ਕਹਿੰਦੇ ਇਹ ਪ੍ਰੈਸਟ ਨੇ ਇਹ ਕਹਿੰਦੇ ਆਫਸਰ ਪ੍ਰੈਸਟ ਨੇ ਸੋ ਅੱਜ ਇਹ ਸਵਾਲ ਦੇ ਤੌਰ ਤੇ ਮੈਂ ਅੱਜ ਇੱਥੇ ਦੋ ਤਿੰਨ ਗੱਲਾਂ ਹੋਰ ਕਰਨੀਆਂ ਨੇ ਕਿ ਜੋ ਲੋਕਤੰਤਰ ਦਾ ਕਾਣ ਸੰਗਰੂਰ ਹਲਕੇ 'ਚ ਹੋ ਰਿਹਾ ਹੈ ਪੰਜਾਬ 'ਚ ਕਿਤੇ ਨਹੀਂ ਹੋਇਆ ਬੀਬਾ ਜੀ ਤੁਹਾਡਾ ਬਦਲਾ ਜਿਹੜਾ ਹੈ ਉਹ ਗੁੰਦਲਿਆ ਫਿਰਦਾ ਹੈ ਤੁਸੀਂ ਇਹ ਦੇਖੋ ਨਦਾਮਪੁਰ ਹੋਇਆ ਸੰਗਤਪੁਰੇ ਹੋਰ ਦੂਜੇ ਤੀਜੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਇਹ ਗੱਲ ਹੋਈ ਕਿ ਜਿਹੜੀ ਐ ਲੋਕਾਂ ਦੇ ਕਾਗਜ਼ ਰੱਦ ਕਰਾਉਣ ਦਾ ਲੋਕਾਂ ਨੂੰ ਤੱਕੇशाही ਨਾਲ ਬਲਾ ਕੇ ਵੀ ਇਹ ਸਰਬਸੰਮਤੀ ਕਰੋ ਸਰਬਸੰਮਤੀ ਨਹੀਂ ਤੱਕਾ ਸੰਮਤੀ ਚੱਲ ਪਈ ਐ ਇਧਰ ਕਰਾਚੋਂ ਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਜੀ ਜਿਹੜੀ ਐ ਸਰਬਸੰਮਤੀ ਹੋਗੀ ਸਰਬਸੰਮਤੀ ਨਹੀਂ ਹੋਈ ਤੁਸੀਂ ਇਹ ਕਹਿ ਸਕਦੇ ਸੀ ਜੇ ਉਹ ਬੰਦੇ ਕਾਗਜ਼ ਵਾਪਸ ਲੈਂਦੇ ਕੇ ਭਾਈ ਆਨਾ ਪੋਸਟ ਜਿੱਤਿਆ ਗਿਆ ਪਰ ਉਥੇ ਤਾਂ ਉਹ ਜਰਨੈਲ ਸਿੰਘ ਕੱਲ ਵੀ ਇਹ ਬਿਆਨ ਦੇ ਕੇ ਗਿਆ ਕਿ ਕੋਈ ਸਰਬਸੰਮਤੀ ਨਹੀਂ ਮੈਂ ਇਲੈਕਸ਼ਨ ਚ ਖੜਾ ਤੇ ਅੱਜ ਉਹ ਬੰਦਾ ਉਹ ਹੈ ਜਿਹੜਾ ਸਾਡੇ ਸੀਐਮੋਂ ਮੈਂ ਮੁੱਖ ਮੰਤਰੀੋਂ ਦਾ ਵੀ ਹੈ ਨਾ ਇੱਕ ਜਿਵੇਂ ਮਹਾਰਾਜਾ ਸਤੋਜ ਹੈ ਉਵੇਂ ਮੁੱਖ ਮੰਤਰੀੋਂ ਹੈ ਰਾਜਵੀਰ ਸਿੰਘ ਸੁਖੀ ਜੀ ਉਹਨਾਂ ਦੇ ਚਾਚਾ ਜੀ ਨੇ ਤੇ ਜਿਹੜਾ ਬੰਦਾ ਆਪਦੇ ਚਾਚੇ ਦੇ ਕਾਗਜ਼ ਰਿਜੈਕਟ ਕਰਾ ਸਕਦਾ ਧੱਕੇ ਨਾਲ ਤੇ ਇਦੂ ਵੱਤ ਦਾ ਫਿਰ ਕੁਝ ਗੱਲ ਰਹਿੰਦੀ ਨਹੀਂ ਤੇ ਦੂਜੇ ਪਾਸੇ ਸਾਡੀ ਬੀਬਾ ਜੀ ਜਿਹੜੇ ਨੇ ਉਹਨਾਂ ਨੇ ਆਪਦੇ ਭਾਈ ਸਹੁਰੇ ਚਾਚੇ ਸਹੁਰੇ ਦੇ ਕਾਗਜ਼ੇ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ ਉਹ ਵੀ ਰਾਤ ਮੈਂ ਉਹਦੇ ਤੇ ਵੀ ਗੱਲ ਕੀਤੀ ਸੋ ਜਿੱਥੇ ਰਿਸ਼ਤਿਆਂ ਦਾ ਘਾਣ ਹੁੰਦਾ ਉਥੇ ਲੋਕਤੰਤਰ ਦਾ ਵੀ ਘਾਣ ਹੋ ਰਿਹਾ ਹੈ ਉਥੇ ਨਾਲ ਹੀ ਕੱਲ ਜਿਹੜਾ ਡਰਾਮਾ ਕੀਤਾ ਗਿਆ ਕਿ ਅਸੀਂ ਤਾਂ ਜੀ ਜਿਹੜੀ ਹੈ ਤਾਂ ਅਸੀਂ ਤਾਂ ਸਾਫ ਸੁਥਰਾ ਪ੍ਰਸ਼ਾਸਨ ਸਾਫ ਸੁਥਰੀ ਗੱਲਬਾਤ ਕਰਨੀ ਚਾਹੁੰਦੇ ਆ ਅਸੀਂ ਤਾਂ ਦੇਖੋ ਜੀ ਉਹ ਸਾਰੇ ਚੈਨਲਾਂ ਤੇ ਚਲਵਾਤੀ ਵੀ ਬੀਬਾ ਨੇ ਗੱਡੀ ਘੇਰ ਕੇ ਜੀ ਤਲਾਸ਼ੀ ਲਈ ਇਹ ਡਰਾਮੇ ਆਪਾਂ ਬੰਦ ਕਰੀਏ ਜਿਹੜੀ ਗੱਲ ਜਿਹਨੋਂ ਨਾ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਸਾਡੀ ਹਾਰ ਤਾਏ ਹੈ ਪੰਚਾਇਤੀ ਚੋਣਾਂ ਦੇ ਵਿੱਚ ਉਹਨਾਂ ਤੋਂ ਬਖਲਾਹੜ ਦੇ ਵਿੱਚ ਆ ਕੇ ਅੱਜ ਜਿਹੜਾ ਇਹਨਾਂ ਨੇ ਇਹ ਜੇ ਕਦਮ ਚੱਕੇ ਤੇ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਨਾ ਕਿ ਬੀਬਾ ਜੀ ਕਿਰਪਾ ਕਰਕੇ ਤੁਸੀਂ ਉਹ ਲੋਕਾਂ ਨੂੰ ਜਿਹੜੇ ਚ ਮੁੱਖ ਮੰਤਰੀ ਤੁਹਾਡਾ ਉਹ ਹੈ ਜਿਹੜਾ ਕਹਿੰਦਾ ਸੀ ਮੈਂ ਸੱਥਾਂ ਚੋਂ ਸਰਕਾਰ ਚਲਾ ਦੂੰ ਮੈਂ ਜਿਹੜੀ ਆ ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਕਰਵਾਉ ਤੇ ਅੱਜ ਪੰਜਾਬ ਦਾ ਕੋਈ ਕੋਨਾ ਪੰਜਾਬ ਦਾ ਕੋਈ ਇਹ ਜਿਹਾ ਏਰੀਆ ਨਹੀਂ ਜਿਹਦੇ ਵਿੱਚ ਅੱਜ ਗੋਲੀ ਨਹੀਂ ਚੱਲੀ ਜਿਨੇ ਵਿੱਚ ਪੇਪਰ ਰੱਦ ਨਹੀਂ ਹੋਏ ਜਿੱਥੇ ਡਾਂਗਾ ਸੂਟੇ ਨਹੀਂ ਚੱਲੇ ਅੱਜ ਭਵਾਨੇਗੜ ਦੇ ਵਿੱਚ ਵੀ ਧਰਨੇ ਮਜਾਰੇ ਹੋ ਰਹੇ ਨੇ ਅੱਜ ਸੰਗਰੂਰ ਦੇ ਵਿੱਚ ਵੀ ਧਰਨੇ ਮਜਾਰੇ ਹੋ ਰਹੇ ਨੇ ਤੇ ਹਜ਼ਾਰਾਂ ਲੋਕਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਕੇ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਤੇ ਮੈਂ ਇੱਥੇ ਵੀ ਗੱਲ ਕਹਿਣੀ ਚਾਹਣਾ ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹਦੇ ਵਿੱਚ ਜਿਹੜਾ ਇਹ ਬੀਬਾ ਜੀ ਵੱਲੋਂ ਦਖਲਦਾਜ਼ੀ ਨਹੀਂ ਦਿੱਤੀ ਜਾਂਦੀ ਮੈਂ ਛੋਟੇ ਜਿਹੇ ਐਗਜ਼ਾਮਪਲ ਇੱਥੇ ਪਵਾਨੀਗਾ ਟਰੱਕ ਨਿਆਂ ਦੀ ਵੀ ਲਊਗਾ ਕਿ ਇਹ ਪਵਾਨੀਗਾ ਟਰੱਕ ਨਿਆਂ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨਾਲ ਅੱਜ ਕਿਸੇ ਤੋਂ ਕਦੇ 16535 ਵਾਲਾ ਮਸਲਾ ਉੱਠ ਜਾਂਦਾ ਕਦੇ ਕਿਸੇ ਤੋਂ 2200 ਰੁਪਏ ਮਹੀਨੇ ਵਾਲਾ ਉੱਠ ਜਾਂਦਾ ਕਦੇ ਕਿਸੇ ਤੋਂ ਕੁਝ ਹੋ ਜਾਂਦਾ ਮੈਂ ਜਾਨਣਾ ਚਾਹੁੰਨਾ ਕਿ ਪ੍ਰਧਾਨ ਜਿਹੜੇ ਨੇ ਉਹ ਕਾਦੇ ਕਿਹੜੇ ਕੰਮ ਨੂੰ ਲਾਏ ਨੇ ਇਹ ਗਰੀਬ ਲੋਕਾਂ ਦਾ ਪੈਸਾ ਕਿੱਥੇ ਕਿੱਥੇ ਜਾਂਦਾ ਹੈ ਇਹਦੀ ਵੀ ਇਨਕੁਆਰੀ ਜਿਹੜੀ ਆ ਸਮਾਂ ਪੈਣ ਤੇ ਕੀਤੀ ਜਾਊਗੀ ਤੇ ਮੈਂ ਚਾਹਨਾ ਕਿ ਇਹ ਸਾਰਾ ਸਿਸਟਮ ਜਿਹੜਾ ਇੱਕ ਪਾਰਦਰਸ਼ਿਤ ਤਰੀਕੇ ਨਾਲ ਚੱਲੇ ਤੇ ਅੱਜ ਚੋਣਾਂ ਦੇ ਵਿੱਚ ਜਿਹੜਾ ਜੋ ਇਹ ਤਾਂਦਲੀ ਹੋ ਰਹੀ ਹੈ ਤੇ ਜੋ ਅਫਸਰ شاہੀ ਦੇ ਖਿਲਾਫ ਸਟੇਰਿਆਂ ਨੂੰ ਤੱਕੇ ਨਾਲ ਇੱਕ ਵੀਡੀਓ ਵੱਲੋਂ ਇਹ ਜਵਾਬ ਦੇਣਾ ਕਿ ਮੈਂ ਕਾਗਜ਼ ਰਿਦਾਤ ਨਹੀਂ ਕਰਦਾ ਰਾਤ ਉਹਨੇ ਕਹਿ ਵੀ ਹੈ ਤੁਸੀਂ ਜੇ ਸੁਣਿਆ ਹੋਵੇ ਉਹਦੇ 'ਚ ਉਹਨੇ ਗੱਲ ਕਹੀ ਹੈ ਕਿ ਬੀਬਾ ਕਹਿੰਦੀ ਵੀ ਮੇਰਾ ਫੋਨ ਹੀ ਚੱਕਿਆ ਉਹ ਕਹਿੰਦਾ ਜੀ ਮੇਰੀਆਂ ਮਜਬੂਰੀਆਂ ਸੀਆਂ ਮੈਂ ਤਾਂ ਨਹੀਂ ਫੋਨ ਚੱਕਿਆ ਨਹੀਂ ਕਿ ਵੀਡੀਓ ਐਮਐਲਏ ਦਾ ਫੋਨ ਨਾ ਚੱਕੇ ਇਹ ਸੰਭਵ ਹੈ ਉਹ ਫਿਰ ਪਤਾ ਲੱਗਿਆ ਕਿ ਬੀਬਾ ਨੇ ਲਿਸਟ ਭੇਜੀ ਬੀਬਾ ਨੇ ਕਿਹਾ ਕਿ ਫਲਾਣੇ ਫਲਾਣੇ ਬੰਦੇ ਦੇ ਪੇਪਰ ਰੱਦ ਕਰ ਤੇ ਉਹ ਰੱਦ ਨਹੀਂ ਕੀਤੇ ਇਸ ਕਰਕੇ ਉਹ ਬੀਬਾ ਨੇ ਉਹਦੇ ਖਿਲਾਫ ਉਹਨੂੰ ਡੀਫੇਮ ਕਰਨ ਦੇ ਲਈ ਜਿਹੜਾ ਇਹੋ ਜਿਹਾ ਕੰਮ ਕੀਤਾ ਤੇ ਮੈਂ ਤਾਂ ਅਫਸਰ ਸ਼ਾਹੀ ਨੂੰ ਵੀ ਕਹੂੰਗਾ ਭਰਾਓ ਹੱਦ ਹੋ ਗਈ ਹੁਣ ਤਾਂ ਚੱਕ ਲੋ ਛੰਡੇ ਤੁਸੀਂ ਵੀ ਹੁਣ ਇਹਨਾਂ ਦੇ ਆਮ ਆਦਮੀ ਵਾਲੇ ਦਿੱਲੀ ਵਾਲੇ ਜਿਹੜੇ ਨੇ ਤੁਹਾਡੇ ਤੁਹਾਨੂੰ ਦੱਬਣ ਨੂੰ ਫਿਰਦੇ ਨੇ ਪੰਜਾਬ ਨੂੰ ਤੇ ਦੱਬ ਕੇ ਜਿਹੜਾ ਆਪਦਾ ਰਾਜ ਚਲਾਉਣਾ ਚਾਹੁੰਦੇ ਗੱਲ ਕਰੀਏ ਸਿੱਧੇ ਅਧਿਕਾਰੀ ਦੀ ਚੈੱਕੀ ਅਧਿਕਾਰ ਹੈ ਉਸ ਦੇ ਤਰੂ ਵੀ ਤੋਂ ਇੱਕ ਬਸ ਅਫਸਰ ਨੇ ਦੇਖੋ ਗੱਲ ਇਹ ਹੈ ਜੀ ਪਹਿਲੀ ਗੱਲ ਐਮ ਐਲ ਏ ਨੂੰ ਕੋਈ ਅਧਿਕਾਰ ਇਸ ਤਰ੍ਹਾਂ ਦਾ ਨਹੀਂ ਹੁੰਦਾ ਜਿਹੜੀ ਕੰਪਲੇਂਟ ਹੈ ਉਹ ਬਕਾਇਦਾ ਕਨਸਰਨਡ ਅਫਸਰ ਕੋਲੇ ਜਾਊਗੀ ਉਥੋਂ ਮਾਰਕ ਹੋ ਕੇ ਆਊਗੀ ਉਥੋਂ ਮਾਰਕ ਹੋ ਕੇ ਫਿਰ ਉਸ ਤੋਂ ਬਾਅਦ ਪਰੇ ਪਤਾ ਲੱਗਿਆ ਕਿ ਉਸ ਅਫਸਰ ਦੀ ਗੱਡੀ ਘੇਰੀ ਗਈ ਉਹਦੀ ਚਾਬੀ ਖੋਣ ਦੀ ਕੋਸ਼ਿਸ਼ ਕੀਤੀ ਗਈ ਫਿਰ ਉਹ ਬੰਦਾ ਆਪਣੀ ਗੱਡੀ ਚ ਟੋਲ ਪਲਾਜ਼ੇ ਤੋਂ ਉਥੋਂ ਵਾਪਸ ਆ ਕੇ ਸਿੰਗਲ ਆਪ ਆਇਆ ਤੇ ਪੀਐਸਟੀਐਮ ਦਫਤਰ ਉਹਨੇ ਗੱਡੀ ਕੈਮਰਾ ਦੀ ਨਿਗਰਾਨੀ 'ਚ ਖੜਾਤੀ। ਉਹਨੇ ਕਿਹਾ ਕਿ ਮੇਰੇ ਕੈਮਰਾ ਦੀ ਨਿਗਰਾਨੀ 'ਚ ਗੱਡੀ ਖੜੀ ਹੈ। ਤੁਸੀਂ ਇਹ ਕਹਿ ਰਹੇ ਹੋ ਕਿ ਉਹਨੇ ਪੈਸੇ ਲੈ ਕੇ ਆਇਆ। ਪਹਿਲੀ ਗਲਤ ਉਹ ਜਦੋਂ ਕੰਪਲੇਨੈਂਟ ਨੂੰ ਪੁੱਛਿਆ ਗਿਆ ਕਿ ਭਾਈ ਕੰਪਲੇਨੈਂਟ ਕਹਿੰਦਾ ਕਹਿੰਦਾ ਜੀ ਵੀ ਪੈਸੇ ਲੈ ਕੇ ਆਇਆ। ਪਰ ਜਦੋਂ ਤੁਸੀਂ মিডিਆ ਨੇ ਪੁੱਛਿਆ ਉਹਨੂੰ ਵੀ ਭਾਈ ਪੈਸੇ ਕਿੰਨੇ ਲੈ ਕੇ ਆ? ਕਿਹਨੇ ਦੇਖਿਆ? ਕਹਿੰਦਾ ਜੀ ਇਹ ਤਾਂ ਹੈ ਨਹੀਂ ਕੋਰਟ ਸਟੋਰ 'ਚ ਆਇਆ। ਇਹਦਾ ਮਤਲਬ ਸਿਰਫ ਕੀ ਸੀ ਕਿ ਇੱਕ ਉਸ ਬੰਦੇ ਨੂੰ ਏਸੀ ਕੇ ਉਹਨੂੰ ਦੱਬ ਲਈਏ ਅਸੀਂ ਦੱਬ ਕੇ ਉਤੇ ਪ੍ਰੈਸ਼ਰ ਪਾ ਕੇ ਅਸੀਂ ਕਾਗਜ਼ ਰੱਦ ਕਰਾ ਲਈਏ ਹੋਰ ਇਹ ਤੋਂ ਇਲਾਵਾ ਕੋਈ ਮਸਲਾ ਮਸਲਾ ਇਹ ਆ ਯਾਰ ਮੈਨੂੰ ਤਾਂ ਪਤਾ ਲੱਗਿਆ ਵੀ ਪ੍ਰਧਾਨਪੁਰਦੂਨ ਜਿੰਨੇ ਬਣੇ ਜਾਣੇ ਵਿਚਾਰੇ ਉਹ ਸਾਲ ਕਰਖ ਰੱਖਦੀ ਆ ਵੀ ਪਾ ਉਸ ਤੋਂ ਬਾਅਦ ਅਗਲੇ ਸਾਲ ਬਦਲ ਲਾਂਦੀ ਆ ਇੱਕ ਪ੍ਰਧਾਨ ਇੱਥੇ ਪ੍ਰਗਟ ਸੀ ਜੀ ਉਹ ਪਹਿਲਾਂ ਹਨਾ ਹਾਂ ਉਹਦਾ ਮੈਨੂੰ ਸੁਣ ਚ ਆਇਆ ਕਹਿੰਦੇ ਪ੍ਰਗਟ ਦੇ ਨੰਬਰ ਵੀ ਜਿਹੜਾ ਗੱਡੀ ਦਾ ਨੰਬਰ ਹੀ ਆਉਂਦੇ ਉਹਦੇ ਲਿਸਟੋਂ ਹੀ ਗਾਇਬ ਕਰਤਾ ਜਿਹੜਾ ਪ੍ਰਧਾਨ ਸਾਹਿਬ ਰਹੇ ਨੇ ਮੈਂ ਹੁਣ ਵੀ ਮੌਜੂਦਾ ਪ੍ਰਧਾਨ ਨੂੰ ਕਹਿਣਾ ਵੀ ਭਰਾਵਾ ਇਹ ਰਾਜਨੀਤੀਆਂ ਨੇ ਬਾਹਲਾ ਐਵੇਂ ਹੁਭੁਭ ਕੇ ਨਹੀਂ ਚਾਈਦਾ ਹੁੰਦਾ ਇਹ ਬੀਬਾ ਨੇ ਅਗਲੇ ਸਾਲ ਨੂੰ ਤੇਰਾ ਵੀ ਬਿਸਤਰਾ ਗੋਲ ਕਰਨਾ ਸੋ ਇਸ ਕਰਕੇ ਇਹ ਇਹਦੇ ਤੇ ਵੀ ਜ਼ਰੂਰ ਗੱਲ ਕਰਨੀ ਚਾਹੀਦੀ ਆਮ ਲੋਕਾਂ ਦੇ ਕਾਰੋਬਾਰ ਨੇ ਯਾਰ ਇਹਨਾਂ ਤੇ ਲਤ ਨਹੀਂ ਮਾਰਨੀ ਚਾਹੀਦੀ ਇਹੋ ਜੇ ਕੰਮ ਧੱਕੇ ਇਹ ਲੋਅਰ ਲੈਵਲ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਯਾਰ ਗੱਡੀ ਤਾਂ ਮੇਰੀ ਵੀ 77 70 ਹੈ ਜਿਹੜੀ ਰਾਤ ਗਈ ਗਈ ਹੈ ਫੋਰਚੂਨਰ ਪਰ ਗੱਲ ਇਹ ਮੈਨੂੰ ਐ ਲੱਗਦਾ ਵੀ ਉਧਰੋਂ ਭਗਵਾਨ ਤਮਨ ਨੂੰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸੁਪਨੇ ਆਉਂਦੇ ਨੇ ਤੇ ਇੱਥੇ ਵਾਲਿਆਂ ਨੂੰ ਮੇਰੇ ਸੁਪਨੇ ਆਈ ਜਾਂਦੇ ਰਹਿੰਦੇ ਨੇ ਮੈਂ ਤਾਂ ਭਰਾਵਾ ਕੱਲ ਸ਼ਾਮ ਨੂੰ ਕਾ ਪਟਿਆਲੇ ਸੀ ਮੈਂ ਤਾਂ ਪਟਿਆਲੇ ਆਉਂਦਾ ਆਂ ਪਰ ਹਾਂ 77 77 ਗੱਡੀ ਫੋਰਚੂਨਰ ਮੇਰੀ ਜ਼ਰੂਰ ਹੈ ਪਰ ਜੇ ਹੋਵੇ ਨਾਲ ਤਾਂ ਮੈਨੂੰ ਜ਼ਰੂਰ ਦੱਸ ਦਿਓ ਕੋਈ ਪੇਸ਼ ਕਰ ਦਿਓ ਸਬੂਤ ਆਪਾਂ ਗੱਲ ਕਰ ਲਾਂਗੇ ਉਹਦੇ ਤੇ ਪਰ ਇਹ ਹੈ ਵੀ ਐਨਾ ਨਾ ਡਰੋ ਹਲੇ ਤਾਂ 2.5 ਸਾਲ ਪਏ ਨੇ ਤੁਹਾਡੇ ਕਰੋ ਕੰਮ ਦੱਬ ਕੇ ਕਰੋ ਹਲੇ ਸਮਾਂ ਆਊਗਾ ਜਿੰਨੇ ਤੁਸੀਂ ਤੱਕੇ ਸ਼ਾਇਆ ਕੀਤੀਆਂ ਨੇ ਜਿੰਨੀਆਂ ਤੁਸੀਂ ਕਰਪਸ਼ਨਾਂ ਕੀਤੀਆਂ ਨੇ ਜਿੰਨਾ ਤੁਸੀਂ ਲੋਕਾਂ ਦੇ ਨਾਲ ਧੋਖਾ ਮਾਇਆ ਇਹ ਸਾਰਿਆਂ ਦਾ ਜਿਹੜਾ ਭਾਈ ਇਹਦਾ ਮੋੜਨਾ ਪੈਣਾ ਹੈ ਇਹਦੀ ਸਮਾਂ ਆਉਣ ਤੇ ਇਨਕੁਆਰੀ ਹੋਊਗੀ ਤੇ ਜੋ ਬਣਦੀ ਕਾਰਵਾਈ ਆ ਉਹ ਵੀ ਜ਼ਰੂਰੀ ਹੈ ਅਕਾਲੀ ਦਲ ਕੀ ਕਰ ਰਿਹਾ ਜੀ ਇਸੋ ਇਸ ਮਸਲੇ ਤੇ ਅਕਾਲੀ ਦਲ ਸੰਘਤ ਦੇ ਨਾਲ ਖੜਾ ਹੈ ਮੈਂ ਪਹਿਲੇ ਦਿਨ ਤੋਂ ਇੱਕ ਗੱਲ ਕਹੀ ਆ ਮੈਂ ਵੀਡੀਓ 'ਪੱਕ' ਕਹੀ ਸੀ ਵੀ ਜਿਸ ਬੰਦੇ ਨਾਲ ਵੀ ੱੱੱਕਾ ਹੁੰਦਾ ਕਿਸੇ ਪਾਰਟੀ ਦਾ ਕਿਸੇ ਪਾਰਟੀ ਦਾ ਬੰਦਾ ਹੈ ਕਿਉਂਕਿ ਇਹ ਇਹ ਚੋਣਾਂ ਜਿਹੜੀਆਂ ਨੇ ਨਾ ਇਹ ਪਾਰਟੀ ਪੱਤਰ ਤੋਂ ਉੱਠ ਕੇ ਪਿੰਡ ਪੱਤਰ ਦੀਆਂ ਚੋਣਾਂ ਨੇ ਪਾਈਚਾਰਕ ਸਾਂਝੇ ਚ ਉਹਨਾਂ ਨੇ ਮੈਂ ਨਦਾਮਪੁਰ ਵਾਲਿਆਂ ਨੂੰ ਪੁੱਛਿਆ ਕਿ 70 ਸਾਲਾਂ ਸਾਡੇ ਅੱਜ ਤੱਕ ਕਦੇ ਹੋਈ ਨਹੀਂ ਇਹ ਕੰਮ ਹੋਰ ਪਿੰਡਾਂ ਚ ਵੀ ਪੁੱਛਿਆ ਵੀ ਇਹੋ ਜਿਹਾ ਧੱਕਾ ਜਿਹੜਾ ਜੋ ਆ 70 ਸਾਲਾਂ ਚ ਹੋਇਆ ਕਦੇ ਅੱਜ ਤੱਕ 70 ਸਾਲਾਂ ਚੋਂ ਧੱਕਾ ਨਹੀਂ ਹੋਇਆ ਤੇ ਅੱਜ ਮੈਂ ਇਹ ਗੱਲ ਕਹਿਣਾ ਕਿ ਅਕਾਲੀ ਦਲ ਜਿਹੜਾ ਉਹ ਜਿਹੜੀ ਆ ਜਿਹੜੇ ਵੀ ਕੈਂਡੀਡੇਟ ਜਿਹੜਾ ਵੀ ਸਾਫ਼-ਸੁਥਰਾ ਅਕਸ ਵਾਲਾ ਚੰਗੇ ਅਕਸ ਵਾਲਾ ਬੰਦਾ ਹੈ ਉਹਦੇ ਨਾਲ ਖੜਾ ਤੇ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਲੋਕਤੰਤਰੀ ਤਰੀਕੇ ਨਾਲ ਜਿਸ ਨੂੰ ਲੋਕ ਚੁਣਨ ਜਿਸ ਨੂੰ ਪਿੰਡ ਦੇ ਲੋਕ ਚੁਣਨ ਉਹ ਇਲੈਕਸ਼ਨ ਚ ਚੱਲੇ ਲੋਕਾਂ ਇੱਕ ਖਾਤਸ਼ਾ ਪਾਇਆ ਲੋਕ ਦੇ ਵਿੱਚ ਟੱਕੇ ਹੋਣ ਦੇ ਅਸਾਰ ਨਹੀਂ ਕਿ ਕਿਸੇ ਕੋਈ ਅਸੀਂ ਅਸੀਂ ਸਾਡੀ ਰਣਨੀਤੀ ਇੱਕੋ ਹੈ ਯਾਰ ਅਕਾਲੀ ਦਲ ਦੀ ਪੂਰੀ ਟੀਮ ਮੈਂ ਅੱਜ ਵੀ ਪਵਾਨੀਗੜ੍ਹ ਬੈਠਾ ਕੱਲ੍ਹ ਵੀ ਪਵਾਨੀਗੜ੍ਹ ਸੰਗਰੂਰ ਸੀ ਉਹਦੇ ਵੀ ਹੁਣ ਅਗਲੇ 15 ਤਰੀਕ ਤੱਕ ਸ਼ਾਮ ਤੱਕ ਜਿੱਦੋਂ ਦਾ ਕਲੈਕਸ਼ਨ ਨਹੀਂ ਮੁੱਕਦੀ ਮੈਂ ਤੇ ਸਾਡੀ ਟੀਮ ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਅਸੀਂ ਸੰਗਰੂਰ ਹਲਕੇ ਦੇ ਹਰ ਜਗ੍ਹਾ ਜਿੱਥੇ ਕਹਾਂਗੇ ਉੱਥੇ ਹਾਜ਼ਰ ਹੋਵਾਂਗੇ ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿੱਥੇ ਤੁਹਾਨੂੰ ਲੱਗੇ ਕਿ ਟੱਕੇਸ਼ਾਈ ਹੋ ਰਹੀ ਹੈ ਸਾਨੂੰ ਕਾਲ ਕਰਿਓ ਅਸੀਂ ਆਪਦੀ ਮੈਂ ਕਹਿੰਦਾ ਕਿਉਂਕਿ ਸਾਡੀ ਜ਼ਿੰਮੇਵਾਰੀ ਬੰਦੀ ਆ। ਵਿਰੋਧੀ ਦੇ ਤੌਰ ਤੇ ਅਸੀਂ ਜ਼ਿੰਮੇਵਾਰੀ ਬੰਦੀ ਹੈ ਕਿ ਅਸੀਂ ਲੋਕਾਂ ਦੇ ਹੱਕ ਚ ਖੜੀਏ ਜਿਹੜੇ ਧੱਕੇਸ਼ਾਹੀ ਦੇ ਖਿਲਾਫ ਖੜੀਏ ਤੇ ਅਸੀਂ ਧੱਕੇਸ਼ਾਹੀ ਦੇ ਖਿਲਾਫ ਹਰ ਹਿੱਲੇ ਖੜਾ। ਸਾਹਮਣੇ ਵੀ ਰਾਤ ਗੱਲਬਾਤ ਹੋਈ ਹੈ ਉਹਦੇ ਬਾਰੇ ਤੁਸੀਂ ਕੀ ਕਹੋਗੇ ਕੀ ਕੁਝਗਾ ਹੈ ਕੀ ਦੇਖੋ ਬਹੁਤ ਮੰਦਪਕ ਆ ਯਾਰ ਜੇ ਵੀਡੀਓ ਹੈ ਜੇ ਅਪਸਰਾ ਨਾਲ ਇਕਲਾਸ ਅਪਸਰਾ ਨਾਲ ਸਰਕਾਰਾਂ ਧੱਕੇਸ਼ਾਹੀ ਕਰੂਗੀ ਮੈਂ ਤਾਂ ਕਹਿੰਦਾ ਪੂਰੀ ਵੀਡੀਓ ਜਿਹੜੀ ਬੀਡੀਪੀਓ ਦੀ ਯੂਨੀਅਨਸ ਹੈ ਜਾਂ ਕੋਈ ਅਪਸਰਾ ਨੇ ਕਸਟਰ ਅਪਸਰਾ ਦੀ ਯੂਨੀਅਨ ਹੈ ਉਹਨੂੰ ਐਸੀ ਤੇ ਸਾਨੂੰ ਐਕਸ਼ਨ ਲੈਣਾ ਚਾਹੀਦਾ ਹੈ ਉਸ ਐਕਸ਼ਨ ਦੇ ਵਿੱਚ ਸਾਨੂੰ 100% ਇਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਨੀ ਚਾਹੀਦੀ ਤੇ ਮੈਂ ਤਾਂ ਇਹ ਕਹਿਣਾ ਕਿ ਐਮਐਲਏ ਦੇ ਖਿਲਾਫ ਡਿਫਾਮੇਸ਼ਨ ਦਾ ਕੇਸ ਪਾਓ ਕਿ ਉਹਨੇ ਉਹਨੇ ਡਿਫੈਮ ਕੀਤਾ ਤੇ ਜਿਹੜੇ ਬੰਦੇ ਜਿਹੜੇ ਕਾਰਪਰੇਟ ਨੇ ਜਿਹੜਾ ਨੇ ਗਲਤ ਕੰਪਲੇਟ ਦਿੱਤੀ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹਾਂ ਦੂਜੇ ਪਾਸੇ ਮੈਂ ਇਹ ਵੀ ਗੱਲ ਕਹਿਣਾ ਕਿ ਜੇ ਕਿਤੇ ਕੋਈ ਵੀ ਅਫਸਰ ਜਿਹੜਾ ਉਹ ਗਲਤੀ ਕਰਦਾ ਜਾਂ ਅਫਸਰ ਕੋਈ ਕਾਰਪਰੇਟ ਹੈ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਅਫਸਰ ਧੱਕੇਸ਼ਾਹੀ ਕਰਦਾ ਇਹਦੇ ਕੋਈ ਦੋਰ ਹੈ 70 ਸਾਲਾਂ ਚ ਮੈਂ ਕਹਾਂ ਮੁੱਖ ਮੰਤਰੀ ਕਰਾਚੋਂ ਜਿਹੜੇ ਨੇ ਉਹਨਾਂ ਨੇ 100 ਮਹਾਰਾਜਾ 100 ਸਾਹਿਬ ਹੀ ਗਏ ਉੱਥੇ ਉਹ ਤਾਂ ਫਿਰ ਆਪਣੇ ਪਿੰਡ ਗਏ ਐਂ ਇਧਰੋਂ ਉਹ 100 ਚ ਜਾ ਕੇ ਪਰਕੇ ਆਏ ਇਹ ਆਨੇ ਬਹੁਤ ਛੋਟਾ ਮੁੱਖ ਮੰਤਰੀ ਤੇ ਸਰਪੰਚ ਸਰਪੰਚ ਪਹਿਲੀ ਪੌੜੀ ਮੁੱਖ ਮੰਤਰੀ ਪੰਜਾਬ ਦੀ ਆਖਰੀ ਪੌੜੀ ਤੇ ਦੋਨੇ ਪੌੜੀਆਂ ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਪਰ ਗੱਲ ਇਹ ਲੋਕਤੰਤਰ ਹੈ ਜਿੱਤੇ ਸਰਪੰਚ ਵੀ ਬਹੁਤ ਇਮੇਤ ਰੱਖਦਾ ਤੇ ਮੁੱਖ ਮੰਤਰੀ ਸਾਹਿਬ ਵੀ ਬਹੁਤ ਇਮੇਤ ਰੱਖਦੇ ਨੇ ਪਰ ਹਮੇਸ਼ਾ ਕੱਦ ਹੁੰਦਾ ਹੈ ਕੱਦ ਨੂੰ ਜਿਹੜਾ ਆਪਣੇ ਜਿਹੜਾ ਇੱਕ ਇੱਕ ਕਹਿ ਸਕਦਾ ਬੈਕਗ੍ਰਾਉਂਡ ਨੂੰ ਮੇਨਟੇਨ ਰੱਖਣਾ ਚਾਹੁੰਦਾ ਸੋ ਕਿਰਪਾ ਕਰਕੇ ਇਹ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈਕਰਾਚੋ ਚ ਵੀ ਜੋ ਹੋਇਆ ਲਖੇਹਾਲ ਚ ਜੋ ਹੋਇਆ ਉਹਨਾਂ ਦੇ ਆਪਦੇ ਉਸ ਪੰਜਾਬ ਚ ਜੋ ਹੋ ਰਿਹਾ ਹੈ ਪੰਜਾਬ ਦਾ ਮੁੱਖ ਮੰਤਰੀ ਜੋ ਕਰ ਰਿਹਾ ਹੈ ਕਿਰਪਾ ਕਰਕੇ ਇਹਨਾਂ ਚੀਜ਼ਾਂ ਦੇ ਉੱਪਰ ਧਿਆਨ ਦਿੱਤਾ ਜਾਵੇ ਬਹੁਤ ਸਮਾਂ ਹੈਗਾ ਹਲੇ ਵੀ ਤੁਹਾਡੇ ਕੋਲੇ ਕੰਮ ਕਰਨ ਦਾ ਪੀਡੀਪੀਓ ਨੇ ਗਲਤੀ ਕੀਤੀ ਹੈ ਉਦੇ ਖਿਲਾਫ ਕਾਰਵਾਈ 100% ਮੈਂ ਹੁਣੇ ਬੋਲ ਕੇ ਤਾਂ ਜਿਹੜੇ ਅਫਸਰ ਜੇ ਬੀਡੀਪੀਓ ਨੇ ਗਲਤ ਮੈਂ ਇਸ ਗਲਤੇ ਹੱਕ 'ਚ ਨਹੀਂ ਆ ਕਦੇ ਵੀ ਕਿ ਜਿੱਥੇ ਗਲਤੀ ਕਰਦੀ ਵੀਡੀਓਪੀਏ ਫੇਰ ਵੀ ਉਹਨੂੰ ਕਵਰ ਕਰੀਏ ਵੀਡੀਓ ਨੇ ਜਿੱਥੇ ੱੱਕੇਸ਼ਾਈ ਨਾਲ ਕਾਗਜ਼ ਰੱਦ ਕੀਤੇ ਨੇ ਉੱਥੇ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਜਿੱਥੇ ਉਹ ਸਹੀ ਹੈ ਬਤੌਰ ਅਫਸਰ ਜਿਹੜੀ ਉਹ ਕਾਰਵਾਈ ਲੱਗਿਆ ਪਰ ਤੁਸੀਂ ਕਿਸੇ ਨੂੰ ਹਿਮੀਲੇਟ ਕਰਨਾ ਕਿਸੇ ਦੀਆਂ ਗੱਡੀਆਂ ਚੈੱਕ ਕਰਾ ਕੇ ਉਹ ਜੋ ਫਿਰ ਸਮਾਨ ਨਾ ਮਿਲਣਾ ਮੈਂ ਫੇਰ ਐਂਡ 'ਚ ਕਹਿਣਾ ਕਿ ਬੀਬਾ ਜੀ ਤੁਸੀਂ ਜਨਤਕ ਤੌਰ ਤੇ ਇਸ ਗਲਤੀ ਮਾਫੀ ਮੰਗੋ ਕਿਉਂਕਿ ਉਸ ਗੱਡੀ ਦੇ ਵਿੱਚੋਂ ਨਹੀਂ ਕੁਝ ਮਿਲਿਆ ਤੇ ਨਾਲ ਹੀ ਜੇ ਵੀਡੀਓ ਜਿਹੜਾ ਉਹਨੇ ਜਦੋਂ ਗਲਤੀ ਨਹੀਂ ਕੀਤੀ ਕਿਸੇ ਦੇ ਘਰੇ ਜਾਣਾ ਕੋਈ ਗੁਨਾਹ ਨਹੀਂ ਹੈ ਵੈਸੇ ਤਾਂ ਗਿਆ ਨਹੀਂ ਕਿਸੇ ਕੈਂਡੀਡੇਟ ਦੇ ਨਹੀਂ ਗਿਆ ਪਰ ਕਿਸੇ ਦੇ ਕੋਸੋ ਹੀ ਜਿਹੜੇ ਵੀਡੀਓ ਹੈ ਜੇ ਉਹਦੀ ਚੰਗੀ ਛਵੀ ਹੈ ਜੋ ਉਹਨੇ ਕਿਹਾ ਜਾਂ ਸੁਣਨ ਨੂੰ ਮਿਲਦਾ ਮੈਂ ਕੋਈ ਬਹੁਤਾ ਆਪਦਾ ਮੇਰੇ ਕੋਈ ਮੈਂ ਕਹਾਂ ਕਿ ਮੇਰੀ ਮਾਸੀ ਦਾ ਹੋਂਡਾ ਨਹੀਂ ਆ ਉਹ ਮੇਰੇ ਨੇੜੇ ਦਾ ਨਹੀਂ ਹੈ ਪਰ ਬਤੌਰ ਅਫਸਰ ਬਤੌਰ ਕਿਉਂਕਿ ਇਹ ਪ੍ਰਸ਼ਾਸਨ ਜਿਹੜਾ ਹੈ ਨਾ ਅਫਸਰ ਤੇ ਲੀਡਰ ਦੋਨਾਂ ਦੇ ਮੇਲ ਸੁਮੇਲ ਨਾਲ ਜਿਹੜਾ ਹੈ ਨਾ ਇਹ ਸਰਕਾਰਾਂ ਤੇ ਪੰਜਾਬ ਚੱਲਦਾ ਹੈ ਤੁਹਾਨੂੰ ਕਿਰਪਾ ਕਰਕੇ ਇੱਕ ਡੈਕਰਮ ਨੂੰ ਮੇਨਟੇਨ ਰੱਖਣਾ ਚਾਹੀਦਾ ਇੱਕ ਜਿਹੜਾ ਸਿਸਟਮ ਹੁੰਦਾ ਹੈ ਉਹਨੂੰ ਹਮੇਸ਼ਾ ਮੇਨਟੇਨ ਰੱਖਣਾ ਚਾਹੀਦਾ ਤੇ ਜੇ ਅਫਸਰ ਨੇ ਕੋਈ ਗਲਤੀ ਕੀਤੀ ਹੈ ਉਹਦੀ ਕਾਰਵਾਈ ਹੋਣੀ ਚਾਹੀਦੀ ਹੈ 100% ਹੋਣੀ ਚਾਹੀਦੀ ਹੈ ਮੈਂ ਇਸ ਗੱਲ ਦੀ ਮੰਗ ਕਰਦਾ ਥੈਂਕ ਯੂ ਸਾਹਿਬ ਕੁਝ ਕਹਿਣੀ ਜਾਂ ਨਹੀਂ ਤੇ